ਅਸੀਂ ਖੁਦ Rutba TV channel ਵੱਲੋਂ ਜਿਹੜੀਆਂ ਵੀਡੀਓਜ਼ ਪਿੱਛੇ ਪਾਉਂਦੇ ਹੁੰਦੇ ਸੀ, ਜਦੋਂ ਤੋਂ ਹੜ੍ਹਾਂ ਦੀ ਸਥਿਤੀ ਬਣੀ ਹੈ, ਅਸੀਂ ਆਪਣੀਆਂ ਉਹ ਨਿੱਜੀ ਪਰਸਨਲ ਵੀਡੀਓਜ਼ ਬੰਦ ਕੀਤੀਆਂ ਹੋਈਆਂ। ਅਸੀਂ ਕੋਈ ਐਂਟਰਟੇਨਮੈਂਟ ਦੀ ਵੀਡੀਓ ਨਹੀਂ ਪਾ ਰਹੇ ਤੇ ਸਾਡੀ ਕੋਸ਼ਿਸ਼ ਹੈ ਕਿ ਜਦੋਂ ਤੱਕ ਇਹ ਹੜ੍ਹਾਂ ਦੀ ਲਪੇਟ ਦੇ ਵਿੱਚੋਂ ਪੰਜਾਬ ਦੇ ਜਿਹੜੇ ਜ਼ਿਲ੍ਹੇ ਡੁੱਬੇ ਹੋਏ ਨਿਕਲ ਨਹੀਂ ਜਾਂਦੇ, ਉਦੋਂ ਤੱਕ ਇੱਕ ਜ਼ਿੰਮੇਵਾਰ ਅਦਾਰਾ ਹੋਣ ਦੇ ਨਾਤੇ Rutba TV ਆਪਣੀ ਕੋਈ ਵੀ ਐਂਟਰਟੇਨਮੈਂਟ ਦੀ ਵੀਡੀਓ ਨਹੀਂ ਪਾਊਗਾ। ਤੇ ਇੱਕ NRI ਭਰਾਵਾਂ ਨੂੰ ਬੇਨਤੀ ਜ਼ਰੂਰ ਹੈ, ਪਿੱਛੇ ਸਾਡਾ ਮਿੱਤਰ ਹੈ ਇੱਕ, ਪੰਜਾਬ ਪੁਲਿਸ ਤੋਂ ਰਿਟਾਇਰਡ ਅਫਸਰ ਹੈ, ਉਹਨਾਂ ਨੂੰ ਯੂਰਪ ਦੇ ਵਿੱਚੋਂ ਕਾਲ ਆ ਗਈ ਸੀ ਕਿ ਅਸੀਂ 1 ਕਰੋੜ ਰੁਪਈਆ ਇਕੱਠਾ ਕਰ ਲਿਆ, ਕਿੱਥੇ ਭੇਜੀਏ? NRI ਵੀਰਾਂ ਨੂੰ ਕਹਿੰਦੇ ਕਿ ਸੋਚ ਸਮਝ ਕੇ ਪੈਸਾ ਭੇਜਿਓ, ਉਹਨਾਂ ਲੋਕਾਂ ਦੇ ਹੱਥ ਪੈਸਾ ਨਾ ਦੇ ਦਿਓ ਕਿ ਜਿੱਥੇ ਤੁਹਾਡਾ ਪੈਸਾ ਸਹੀ ਜਗ੍ਹਾ ਤੇ ਨਾ ਲੱਗੇ, ਜਿਵੇਂ ਕਿ ਬਹੁਤ ਥਾਵਾਂ ਤੇ ਲੋਕ ਰਾਸ਼ਨ ਦੀ ਲੁੱਟ ਕਰਨ ਵਾਸਤੇ ਬੈਠੇ। ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਸਿੰਘ ਬਰਾੜ ਤੇ Rutba TV ਨਾਲ ਜੁੜੇ ਹੋ ਤੁਸੀਂ। ਇਸ ਵੇਲੇ ਅਸੀਂ ਹੈਗੇ ਆ ਦਰਿਆ ਦੇ ਉਹਨਾਂ ਪਿੰਡਾਂ ਦੇ ਵਿੱਚ, ਹਰੀਕੇ ਪੱਤਨ, ਹਰੀਕੇ ਪੱਤਨ ਹੈਡ ਜਿਹੜਾ ਹੈਗਾ, ਇਧਰ ਫੱਤੇਵਾਲਾ ਪਿੰਡ ਪੈਂਦਾ, ਇਸ ਤੋਂ ਅੱਗੇ ਹੋਰ ਪਿੰਡ ਪੈਂਦੇ। ਮੈਂ ਦਿਖਾਵਾਂ ਇਧਰਲੇ ਪਾਸੇ, ਕੈਮਰਾਮੈਨ ਨੂੰ ਕਹੂੰਗਾ ਕਿ ਇੱਧਰ ਆ ਜਿਹੜੇ ਘਰ, ਬਹੁਤ ਸਾਰੇ ਪਿੰਡ ਜਿਹੜੇ ਉਹ ਡੁੱਬੇ ਹੋਏ ਆ। ਜੋ ਇੱਥੋਂ ਆ ਕੇ ਜਾਣਕਾਰੀ ਹਾਸਲ ਕੀਤੀ ਹੈ ਕਿ ਤਕਰੀਬਨ 7 ਜਾਂ 8 ਫੁੱਟ ਪਾਣੀ ਹਾਲੇ ਵੀ ਇਹਨਾਂ ਪੈਲੀਆਂ ਦੇ ਵਿੱਚ ਹੈਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਰਾਜਸਥਾਨ ਤੋਂ ਆਏ ਆ, ਕੀ ਨਾਂ ਤੁਹਾਡਾ ਜੀ?
ਜੀ, ਮੇਰਾ ਨਾਮ ਹੈ ਜੀ ਸਾਜਿਦ ਖਾਨ।
ਸ਼ਾਹਿਦ ਖਾਨ, ਰਾਜਸਥਾਨ ਦੇ ਕਿਹੜੇ ਜ਼ਿਲ੍ਹਾ ਤੋਂ ਆਏ ਹੋ?
ਰਾਜਸਥਾਨ 'ਚ ਜੀ ਹਨੂਮਾਨਗੜ੍ਹ ਜ਼ਿਲ੍ਹਾ, ਪਿੰਡ ਨਾਈਵਾਲਾ ਤੋਂ ਅਸੀਂ ਆਏ ਹਾਂ ਜੀ।
ਜੀ, ਕਿੰਨੇ ਜਾਣੇ ਆਏ ਹੋ?
ਅਸੀਂ ਜੀ 17 18 ਬੰਦਿਆਂ ਦੀ ਟੀਮ ਸੀ ਸਾਡੀ ਜੀ।
ਜੀ।
ਤੇ ਸਾਰੇ ਪਿਛਲੇ 4-5 ਦਿਨਾਂ ਤੋਂ ਇੱਥੇ ਸਹਿਯੋਗ ਦੇ ਰਹੇ ਆ ਜੀ।
17 18 ਬੰਦਿਆਂ ਦੀ ਟੀਮ ਹੈ, ਪਿਛਲੇ 4-5 ਦਿਨ ਤੋਂ ਪੰਜਾਬ ਦੇ ਵਿੱਚ ਹੀ ਹੋ।
ਹਾਂਜੀ।
ਅੱਜ ਤੁਹਾਨੂੰ ਕਿੰਨਵਾਂ ਦਿਨ ਹੋ ਗਿਆ?
ਅੱਜ ਪੰਜਵਾਂ ਦਿਨ ਹੈ ਜੀ ਸਾਨੂੰ।
ਪੰਜਵਾਂ ਦਿਨ ਤੁਹਾਨੂੰ ਪੰਜਾਬ ਦੇ ਵਿੱਚ ਹੈ। ਕਿੰਨੀਆਂ ਗੱਡੀਆਂ ਰਾਸ਼ਨ ਦੀਆਂ ਲੈ ਕੇ ਆਏ ਹੋ?
ਅਸੀਂ ਜੀ ਤਿੰਨ ਗੱਡੀਆਂ ਰਾਸ਼ਨ ਦੀਆਂ ਲੈ ਕੇ ਆਏ ਸੀ ਜੀ।
ਜੀ।
ਤੇ ਅੱਜ ਇੱਥੇ ਅਸੀਂ ਘਰ ਘਰ, ਢਾਣੀ ਢਾਣੀ ਜਾ ਕੇ ਜਿਹੜੇ ਵੀ ਲੋਕ ਹੜ੍ਹ 'ਚ ਪੀੜਿਤ ਹੈ ਤੇ ਢਾਣੀਆਂ 'ਚ ਫਸੇ ਬੈਠੇ ਹੈ, ਉਹਨਾਂ ਤੱਕ ਸਾਡਾ ਰਾਸ਼ਨ ਪਹੁੰਚਾਉਣ ਦਾ ਜੀ ਇੱਛਾ ਹੈ ਜੀ ਸਾਡੀ।
ਠੀਕ ਹੈ, ਕਿੰਨਾ ਕੁ ਰਾਸ਼ਨ ਤੁਸੀਂ ਤਿੰਨ ਗੱਡੀਆਂ ਦੇ ਵਿੱਚੋਂ ਹੁਣ ਤੱਕ ਵੰਡ ਚੁੱਕੇ ਹੋ? ਕਿੰਨਾ ਕੁ ਰਾਸ਼ਨ ਤੁਹਾਡੇ ਕੋਲ ਹੋਰ ਬਾਕੀ ਹੈ?
ਅਸੀਂ ਜੀ ਡੇਰਾ ਬਾਬਾ ਨਾਨਕ ਤੋਂ ਰਾਸ਼ਨ ਵੰਡਣਾ ਸ਼ੁਰੂ ਕੀਤਾ ਜੀ।
ਡੇਰਾ ਬਾਬਾ ਨਾਨਕ ਤੋਂ ਲੱਗੇ ਹੋ ਜੀ।
ਉੱਥੋਂ ਜੀ, ਉਦੋਂ ਬਾਅਦ ਚ ਜਿੰਨੇ ਵੀ ਪਿੰਡ ਪੀੜਿਤ ਹੈ, ਜਿੰਨੇ ਵੀ ਲੋਕ ਪੀੜਿਤ ਹੋਏ ਆ, ਉਹਨਾਂ ਨੂੰ ਅਸੀਂ ਰਾਸ਼ਨ ਵੰਡਦੇ ਹਾਂ ਜੀ, ਪਿਛਲੇ ਜਿੰਨੇ ਵੀ ਪਿੰਡਾਂ 'ਚ ਅਸੀਂ ਗਏ ਹਾਂ ਸਾਰਿਆਂ 'ਚ।
ਜੀ। ਜੀ।
ਤੇ ਅੱਜ ਸਾਡਾ ਇੱਥੇ ਮੌਕਾ ਮਿਲਿਆ ਜੀ ਸਾਨੂੰ ਸੇਵਾ ਕਰਨ ਦਾ।
ਅੱਜ ਤੁਸੀਂ ਹਰੀਕੇ ਪੱਤਨ ਫੱਤੇਵਾਲਾ ਪਿੰਡ, ਫੱਤੇਵਾਲਾ ਬੰਨ੍ਹ ਇਹ ਪੈਂਦਾ ਹੈਗਾ, ਫੱਤੇਵਾਲਾ ਬੰਨ੍ਹ ਤੇ ਮੌਜੂਦ ਹੋ। ਬੇੜੀ ਤੁਸੀਂ ਚਲਾਉਂਦੇ ਹੋ?
ਪਿੰਡਾਂ ਦੇ ਨਾਂ ਜੀ ਸਾਨੂੰ ਸਹੀ ਨਹੀਂ ਆਉਂਦੇ ਇੱਥੇ।
ਬਿਲਕੁਲ ਪੁੱਛਾਂਗੇ, ਵੀਰ ਸਾਡੇ ਨਾਲ ਆ ਜਾਓ, ਬੇੜੀ ਇਹਨਾਂ ਨੇ ਲੈ ਕੇ ਜਾਣੀ ਹੁੰਦੀ ਹੈ। ਵੀਰ ਜੀ, ਤੁਸੀਂ ਬੇੜੀ ਲੈ ਕੇ ਜਾਂਦੇ ਹੋ ਹਰ ਰੋਜ਼, ਕੈਮਰਾਮੈਨ ਨੂੰ ਕਹੂੰਗਾ ਦਿਖਾ ਦਿਓ ਕਿ ਰਾਸ਼ਨ ਜਿਹੜਾ ਰਾਜਸਥਾਨ ਤੋਂ ਵੀਰ ਆਏ ਹੈ। ਜਿਸ ਤਰ੍ਹਾਂ ਕਿ ਅਸੀਂ ਗੱਲ ਕਰਦੇ ਹੁੰਦੇ ਆ, ਜਦੋਂ ਸ਼ੁਰੂ 'ਚ ਹੜ੍ਹਾਂ ਦਾ ਇੱਕਦਮ ਜਿਹੜਾ ਜ਼ੋਰ ਉਹ ਵਧਿਆ, ਤਾਂ ਇਹ ਗੱਲਾਂ ਆਈਆਂ ਕਿ ਕਿਤੇ ਵੀ ਦੁਨੀਆ ਦੇ ਵਿੱਚ ਕੋਈ ਆਫਤ ਆਵੇ ਤਾਂ ਪੰਜਾਬ ਜਿਹੜਾ ਉਹ ਸਭ ਤੋਂ ਪਹਿਲਾਂ ਜਾ ਕੇ ਖੜ੍ਹਦਾ ਹੈ। ਪਰ ਪਿੱਛੇ ਜਿਹੜਾ ਸੀ ਕਿਸਾਨ ਅੰਦੋਲਨ ਤੋਂ ਬਾਅਦ ਭਾਈਚਾਰਕ ਸਾਂਝਾਂ ਇਹੋ ਜਿਹੀਆਂ ਬਣੀਆਂ ਕਿ ਪੂਰਾ ਦੇਸ਼ ਜਿਹੜਾ ਸੀ ਉਹ ਇਕਜੁੱਟ ਇਕਮੁੱਠ ਹੋ ਗਿਆ। ਇਹ ਸਾਡੇ ਰਾਜਸਥਾਨ ਵਾਲੇ ਵੀਰ ਹੈ। ਪਹਿਲਾਂ ਅਸੀਂ 2-3 ਦਿਨ, 4 ਦਿਨ ਪਿੱਛੇ ਕਵਰੇਜ ਕੀਤੀ, ਉਹਦੇ ਵਿੱਚ ਪੂਰੇ ਇੰਡੀਆ ਦੇ ਵਿੱਚੋਂ ਜਾਂ ਹਰਿਆਣੇ ਤੋਂ ਜਾਂ ਯੂਪੀ ਤੋਂ ਬਹੁਤ ਥਾਵਾਂ ਤੋਂ ਜਿਹੜੇ ਆ ਉਹ ਆਏ ਹੋਏ ਸੀਗੇ। ਇਹ ਹਨੂਮਾਨਗੜ੍ਹ ਜ਼ਿਲ੍ਹੇ ਤੋਂ ਆਏ ਹੋ, ਤੁਸੀਂ ਬੇੜੀ ਚਲਾਉਂਦੇ ਹੋ?
ਹਾਂਜੀ।
ਕਿੰਨੇ ਦਿਨਾਂ ਤੋਂ ਚਲਾ ਰਹੇ ਹੋ?
ਅਸੀਂ ਜਦੋਂ ਪਾਣੀ ਆਇਆ ਜੀ ਇਹਨੂੰ, 12-13 ਦਿਨ ਹੋ ਗਏ ਜੀ।
12-13 ਦਿਨ ਹੋ ਗਏ।
ਹਾਂਜੀ, ਉੱਥੋਂ ਬੇੜੀ ਚੱਲ।
ਕਿੰਨੇ ਪਿੰਡ ਇਸ ਤੋਂ ਅੱਗੇ ਹੈ ਤੇ ਪਾਣੀ ਕਿੰਨਾ ਜਿੱਥੇ ਖੜੇ ਆ, ਕਿੰਨਾ ਪਾਣੀ ਇਸ ਤੋਂ ਅੱਗੇ?
ਇੱਥੇ ਤੇ 12, 13 ਤੋਂ 15 ਤੱਕ ਕਰੀਬ ਹੋਊਗਾ ਪਾਣੀ, ਫੁੱਟ ਇਹਨੇ ਡੂੰਘਾ ਪਾਣੀ।
ਜਿੱਥੇ ਖੜੇ ਆ ਆਪਾਂ ਇੱਥੇ 12-13 ਫੁੱਟ ਪਾਣੀ ਹੈ।
ਹਾਂਜੀ, ਤੇ ਇਹ ਤੋਂ ਡੂੰਘਾ ਹੋ ਸਕਦਾ ਹੈ, ਘੱਟ ਨਹੀਂ ਹੋ ਸਕਦਾ।
ਇਹ ਦਰਿਆ ਹੈ ਕਿ ਜ਼ਮੀਨ ਹੈ?
ਨਹੀਂ ਜੀ, ਇਹ ਜ਼ਮੀਨ ਹੈ ਜੀ, ਦਰਿਆ ਨਹੀਂ। ਇੱਥੋਂ ਹੈ ਦਰਿਆ ਇੱਥੋਂ 3 ਕਿਲੋਮੀਟਰ ਅੱਗੇ ਹੈ ਜੀ, 3 ਸਵਾ।
ਦਰਿਆ ਇਸ ਤੋਂ 3 ਕਿਲੋਮੀਟਰ ਅੱਗੇ ਹੈ। ਜਿੱਥੇ ਅਸੀਂ ਖੜੇ ਆ ਇਹ ਜ਼ਮੀਨ ਹੈ। ਇੱਥੇ ਝੋਨਾ ਸੀ?
ਬਿਲਕੁਲ ਜੀ, ਬਿਲਕੁਲ ਝੋਨਾ।
ਝੋਨੇ ਵਾਲੀ ਪੈਲੀ ਹੈ ਤੇ 10 ਤੋਂ 12 ਫੁੱਟ ਪਾਣੀ ਵੀਰ ਦੇ ਦੱਸਣ ਮੁਤਾਬਕ, ਕਿਉਂਕਿ ਵੀਰ ਮਲਾਹ ਹੈ ਬੇੜੀ ਦਾ, ਬੇੜੀ ਲੈ ਕੇ ਜਾਂਦੇ। ਕਿਹੜੇ ਕਿਹੜੇ ਪਿੰਡ ਆ ਅੱਗੇ?
ਇੱਥੇ ਜੀ ਆਲੇ ਵਾਲਾ, ਫੱਤੇ ਵਾਲਾ, ਆਸ਼ੀਕੇ, ਮਾਸ਼ੀਕੇ, ਕੁਝ ਅੱਧੇ ਡੁੱਬਿਆ, ਕੁਝ ਸਾਰੇ। ਮੇਰਾ ਪਿੰਡ ਆਲੇ ਵਾਲਾ, ਉਹ ਲਗਭਗ 100% 100% ਹੀ ਡੁੱਬਿਆ ਮੇਰਾ ਪਿੰਡ ਆਲੇ ਵਾਲਾ।
ਰਾਸ਼ਨ ਦੀ ਕੀ ਸਥਿਤੀ ਹੈ? ਅਸੀਂ ਨਾ ਪਿੱਛੇ ਕਵਰ ਕੀਤਾ, ਪਿੱਛੇ ਬਹੁਤ ਜ਼ਿਆਦਾ ਨਾ, ਅੱਜ ਤੇ ਇੱਥੋਂ ਦੀ ਗੱਲ ਨਹੀਂ ਕਰਦਾ ਮੈਂ, ਪੰਜਾਬ ਭਰ ਦੇ ਵਿੱਚੋਂ ਖਬਰਾਂ ਨਿਕਲ ਕੇ ਆ ਰਹੀਆਂ ਕਿ ਬਹੁਤ ਜ਼ਿਆਦਾ ਉਹ ਲੋਕ ਬੈਠੇ ਆ ਜਿਨ੍ਹਾਂ ਦਾ ਨਾ ਤਾਂ ਫਸਲ ਡੁੱਬੀ ਆ ਨਾ ਘਰ ਡੁੱਬੇ ਆ, ਪਰ ਉਹ ਇੱਕ ਆਸ਼ਿਆਨੇ ਬਣਾ ਕੇ ਇਸ ਤਰ੍ਹਾਂ ਟੈਂਟ ਲਾ ਕੇ ਤੇ ਰਾਸ਼ਨ ਇਕੱਠਾ ਕਰ ਰਹੇ ਆ। ਇੱਥੇ ਪਤਾ ਲੱਗ ਰਿਹਾ ਕਿ ਤੁਸੀਂ ਲੋੜਵੰਦ ਲੋਕਾਂ ਤੱਕ ਜਾ ਰਹੇ ਹੋ, 10-12 ਫੁੱਟ ਪਾਣੀ ਦੇ ਵਿੱਚ ਜਾ ਰਹੇ ਹੋ ਤੁਸੀਂ। ਕਿੰਨੇ ਕੁ ਘਰਾਂ ਦੀ ਸਥਿਤੀ ਜਿਹੜੀ ਇਦਾਂ ਦੀ ਹੈ ਕਿ ਜਿੱਥੇ ਰਾਸ਼ਨ ਨਹੀਂ ਪਹੁੰਚਿਆ ਜਾਂ ਪਹੁੰਚ ਗਿਆ ਸਾਰਿਆਂ ਤੱਕ?
ਪਹੁੰਚ ਗਿਆ ਸਾਰਿਆਂ ਤੱਕ।
ਰਾਸ਼ਨ ਪਹੁੰਚ ਗਿਆ ਸਾਰਿਆਂ ਤੱਕ?
ਬਿਲਕੁਲ ਜੀ।
ਆਹ ਗੱਲ ਸਾਰਿਆਂ ਦੇ ਨੋਟ ਕਰਨ ਵਾਲੀ ਹੈ ਜੀ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਪਿੱਛੇ ਸਾਨੂੰ ਸੜਕਾਂ ਤੇ ਮਿਲ ਜਾਂਦੇ ਆ ਬੈਠੇ, ਉਹ ਗੱਡੀਆਂ ਘੇਰ ਲੈਂਦੇ ਆ। ਪਰਸੋਂ ਅਸੀਂ ਫਿਰੋਜ਼ਪੁਰ ਕਵਰ ਕਰ ਰਹੇ ਸੀ, ਹੁਸੈਨੀ ਵਾਲਾ ਬਾਰਡਰ, ਰਾਜੋ ਕੇ ਗੱਟੀ ਵਗੈਰਾ ਪਿੰਡ ਜਿਹੜੇ ਉਧਰਲੇ ਪਾਸੇ ਹੈਗੇ, ਬਹੁਤ ਸਾਰੇ 10-12 ਪਿੰਡ ਹੈ, ਉਧਰ ਅਸੀਂ ਕਵਰ ਕਰ ਰਹੇ ਸੀ ਤਾਂ ਉੱਥੇ ਜਿਹੜਾ ਉਹ ਟਰਾਲੀਆਂ ਵਾਲਿਆਂ ਕੋਲੋਂ, ਗੱਡੀਆਂ ਵਾਲਿਆਂ ਕੋਲੋਂ ਸਮਾਨ ਦੀ ਖੋਹ ਖਿੰਝ ਹੋ ਰਹੀ ਸੀ। ਕਈ ਲੋਕਾਂ ਦੇ ਘਰੂਟ ਤੱਕ ਮਾਰੇ ਗਏ, ਨਹੁੰ ਤੱਕ ਮਾਰ ਦਿੱਤੇ ਗਏ। ਉਹਨਾਂ ਦੇ ਅੱਗੇ ਟਰਾਲੀਆਂ ਲਾਈਆਂ ਜਾ ਰਹੀਆਂ ਸੀ ਉੱਥੋਂ ਲੋਕਲ ਲੋਕਾਂ ਦੀਆਂ ਕਿ ਸਾਡੀ ਟਰਾਲੀ ਦੇ ਵਿੱਚ ਸਮਾਨ ਰੱਖ ਦਿਓ, ਸਾਨੂੰ ਪਤਾ ਹੈ ਸਮਾਨ ਕਿੱਥੇ ਲੈ ਕੇ ਜਾਣਾ। ਅਸਲੀ ਤਰੀਕਾ ਆਹ ਦੇਖੋ, ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾਓ ਇੱਕ ਵਾਰੀ, ਇਹ ਫੱਤੇ ਵਾਲਾ ਬੰਨ੍ਹ ਤੇ ਖੜੇ ਹਾਂ ਅਸੀਂ, ਇਹ ਲੋਕਲ ਲੋਕ ਖੜੇ, ਜ਼ਿੰਮੇਵਾਰ ਲੋਕ ਖੜੇ ਆ। ਇਹ ਵੀਰ ਬੇੜੀ ਲੈ ਕੇ ਜਾਂਦਾ, ਇਹ ਜ਼ਿੰਮੇਵਾਰ ਹੈ, ਇਹਨਾਂ ਨੂੰ ਪਤਾ ਕਿਹੜੇ ਘਰਾਂ ਦੇ ਵਿੱਚ ਰਾਸ਼ਨ ਲੈ ਕੇ ਜਾਣਾ। ਪਹਿਲੀ ਗੱਲ ਤਾਂ ਇਹ ਕਿਹਾ ਗਿਆ ਸੀ, ਹਾਂ ਇਹ ਨਹੀਂ ਗੱਲ ਕਿ ਲੋੜ ਖਤਮ ਹੋ ਗਈ ਹੈ, ਲੋੜ ਚੱਲਦੀ ਰਹਿਣੀ ਹੈ। ਪਾਣੀ ਜਦੋਂ ਸੁੱਕਣਾ ਉਸ ਤੋਂ ਬਾਅਦ ਵੱਡੀ ਲੋੜ ਸ਼ੁਰੂ ਹੋਣੀ।
ਸਭ ਤੋਂ ਉਹ ਮੇਨ ਹੋ ਜੀ।
ਹਾਂ, ਬਿਲਕੁਲ।
ਸਭ ਤੋਂ ਵੱਡੀ ਲੋੜ ਤੋਂ
ਬਿਲਕੁਲ। ਇਧਰਲੇ ਪਾਸੇ ਡੰਗਰ ਵਗੈਰਾ ਦਾ ਕਿਵੇਂ ਹੈ?
ਡੰਗਰ ਵੈਸੇ ਤਾਂ ਹੁਣ ਤਾਂ ਸੁਰੱਖਿਅਤ ਹੈ, ਠੀਕ ਆ।
ਸੁਰੱਖਿਅਤ।
ਬਾਕੀ ਜਿਹੜੇ ਹੈ ਸੀ ਉਹ ਐਨਡੀਆਰ ਟੀਮਾਂ ਆਈਆਂ ਜਿਹੜੀਆਂ ਸਰਕਾਰ ਉਹ ਹਾਂਜੀ, ਉਹ ਨਾ ਲੈ ਕੇ ਕੱਢ ਲਏ।
NDRF ਦੀਆਂ? ਕੱਢ ਲਿਆ ਉਹਨਾਂ?
ਹਾਂਜੀ, ਹਾਂਜੀ।
ਇਨਸਾਨ ਦਾ ਕੋਈ ਜਾਨੀ ਨੁਕਸਾਨ
ਹੋਇਆ ਤਾਂ ਘੱਟ ਹੋਇਆ ਬਹੁਤ। ਹਾਂ, ਹਾਂਜੀ, ਹੋਇਆ, ਘੱਟ ਹੋਇਆ। ਇਹ ਨਹੀਂ ਜ਼ਿਆਦਾ ਨਹੀਂ, ਕਿਉਂਕਿ ਸਰਕਾਰ ਵੀ ਥੋੜੀ ਮਦਦ ਕਰ ਰਹੀ ਹੈ ਇਸ ਵਾਰ।
ਜੀ, ਜੀ।
ਤੇ ਕੁਝ ਦਾਨੀ ਸੱਜਣ ਵੀ ਆ, ਟੀਮਾਂ ਬਹੁਤ ਪਹੁੰਚੀਆਂ ਤੇ
ਜੀ। ਵੀਰ ਜੀ, ਬਹੁਤ ਧੰਨਵਾਦ ਹੈ ਤੁਹਾਡਾ, ਤੁਹਾਡਾ ਬਹੁਤ ਧੰਨਵਾਦ ਹੈ ਕਿ ਇੰਨੇ ਇੰਨੇ ਪਾਣੀ ਦੇ ਵਿੱਚ ਜਾਨ ਜੋਖਮ ਵਾਲੀ ਗੱਲ ਹੁੰਦੀ ਹੈ ਕਿ ਤੁਸੀਂ ਪਿਛਲੇ 10-12 ਦਿਨ ਤੋਂ ਬੇੜੀ ਚਲਾ ਰਹੇ ਹੋ।
ਇੱਕ ਗੱਲ ਕਹਿਣਾ ਚਾਹੁੰਦਾ ਵੀ ਇਹ ਸਾਰਾ ਜਿਹੜਾ ਘਰ ਘਰ ਪਹੁੰਚਾਉਣ ਦਾ ਮਕਸਦ ਇਹ ਆ ਵੀ ਇਹਨਾਂ ਨੂੰ ਸੰਤੁਸ਼ਟੀ ਹੋ ਜਾਊਗੀ ਵੀ ਸਾਡਾ ਘਰ ਘਰ ਰਾਸ਼ਨ ਪੁੱਜਿਆ, ਘਰ ਜਾ ਕੇ ਇਹ ਨਹੀਂ ਸੋਚਣਗੇ ਵੀ ਕੋਈ ਹੋਰ ਤਾਂ ਨਹੀਂ ਲੈ ਗਿਆ, ਬਿਨਾਂ ਲੋੜ ਵਾਲਾ ਤਾਂ ਨਹੀਂ ਲੈ ਗਿਆ।
ਜੀ। ਜੀ। ਬਿਲਕੁਲ ਜੀ।
ਸਹੀ ਮੇਨ ਕੰਮ ਇਹ ਆ ਘਰ ਘਰ ਪਹੁੰਚਾਉਣ ਦਾ।
ਕੀ ਨਾਂ ਤੁਹਾਡਾ?
ਗੁਰਪ੍ਰੀਤ ਸਿੰਘ ਜੀ, ਪਿੰਡ ਆਲੇ ਵਾਲਾ ਮੇਰਾ।
ਗੁਰਪ੍ਰੀਤ ਸਿੰਘ। ਆਲੇ ਵਾਲਾ ਪਿੰਡ ਤੋਂ ਗੁਰਪ੍ਰੀਤ ਵੀਰ ਜੀ ਇਹ ਬੇੜੀ ਚਲਾ ਰਹੇ ਆ। ਪੂਰੇ ਇਲਾਕੇ ਨੇ ਫੱਤੇਵਾਲਾ ਬੰਨ੍ਹ ਦੇ ਨੇੜੇ ਜਿੰਨੇ ਪਿੰਡ ਵੀਰ ਨੇ ਦੱਸਿਆ, ਕਿਉਂਕਿ ਸਾਨੂੰ ਉਹ ਸਾਰੇ ਪਿੰਡ ਯਾਦ ਨਹੀਂ ਰਹਿੰਦੇ। ਜੋ ਇੱਥੇ ਲੋਕਲ ਲੋਕ ਆ ਉਹਨਾਂ ਤੋਂ ਜਦੋਂ ਪੁੱਛਦੇ ਆ, ਜਦੋਂ ਉਹ ਪਿੰਡਾਂ ਦੀ ਲਿਸਟ ਦੱਸ ਦਿੰਦੇ ਆ ਤਾਂ ਇਹ ਪਤਾ ਲੱਗ ਜਾਂਦਾ ਕਿ ਵਾਕਈ ਸਹੀ ਲੋਕਾਂ ਤੱਕ ਮਦਦ ਪਹੁੰਚ ਰਹੀ ਹੈ। ਇਹ ਅਸੀਂ ਬੇਨਤੀ ਕਰਦੇ ਕਿ NRI ਭਰਾਵਾਂ ਨੂੰ ਬੇਨਤੀ ਜ਼ਰੂਰ ਹੈ। ਪਿੱਛੇ ਸਾਡਾ ਮਿੱਤਰ ਹੈ ਇੱਕ, ਪੰਜਾਬ ਪੁਲਿਸ ਤੋਂ ਰਿਟਾਇਰਡ ਅਫਸਰ ਹੈ, ਉਹਨਾਂ ਨੂੰ ਯੂਰਪ ਦੇ ਵਿੱਚੋਂ ਕਾਲ ਆ ਗਈ ਸੀ ਕਿ ਅਸੀਂ 1 ਕਰੋੜ ਰੁਪਈਆ ਇਕੱਠਾ ਕਰ ਲਿਆ, ਕਿੱਥੇ ਭੇਜੀਏ? NRI ਵੀਰਾਂ ਨੂੰ ਕਹਿੰਦੇ ਕਿ ਸੋਚ ਸਮਝ ਕੇ ਪੈਸਾ ਭੇਜਿਓ, ਉਹਨਾਂ ਲੋਕਾਂ ਦੇ ਹੱਥ ਪੈਸਾ ਨਾ ਦੇ ਦਿਓ ਕਿ ਜਿੱਥੇ ਤੁਹਾਡਾ ਪੈਸਾ ਸਹੀ ਜਗ੍ਹਾ ਤੇ ਨਾ ਲੱਗੇ। ਜਿਵੇਂ ਕਿ ਬਹੁਤ ਥਾਵਾਂ ਤੇ ਲੋਕ ਰਾਸ਼ਨ ਦੀ ਲੁੱਟ ਕਰਨ ਵਾਸਤੇ ਬੈਠੇ, ਇਹੋ ਜਿਹੇ ਹੱਥਾਂ ਦੇ ਵਿੱਚ ਰਾਸ਼ਨ ਆਉਣਾ ਚਾਹੀਦਾ।
ਮੈਂ ਇਹ ਕਹਿਣਾ ਚਾਹੁੰਦਾ ਕਿ ਜਦੋਂ ਹੁਣ ਪਾਣੀ ਉਤਰ ਜੂਗਾ, ਸੁੱਕੇ ਰਸਤੇ ਹੋ ਜਾਣਗੇ, ਉਦੋਂ ਤੁਸੀਂ ਘਰ ਘਰ ਜਾ ਕੇ ਤੇਲ ਦੇਣਾ, ਬੀਜ ਦੇਣਾ, ਕੁਝ ਵੀ ਕਰਨਾ ਜਾਂ ਟਰੈਕਟਰ ਲੈ ਕੇ ਆਉਣਾ ਹੈ, ਜ਼ਮੀਨਾਂ ਪੱਧਰ ਕਰਾਉਣੀਆਂ, ਉਹ ਘਰ ਘਰ ਜਾ ਕੇ ਤੁਸੀਂ ਜਾਇਜ਼ਾ ਲੈ ਕੇ ਤੇ ਫੇਰ ਕਰਨਾ ਹੈ।
ਜੀ। ਜੀ।
ਕਿਸੇ ਮੇਰੇ ਵਰਗੇ ਦੇ ਧਨਾੜ ਦੇ ਆਖੇ ਲਾ ਕੇ ਨਹੀਂ ਕਰਨਾ ਵੀ ਮੈਂ ਪਿੰਡ ਦਾ ਮਾਲਕ ਹਾਂ ਜੀ ਤੇ ਮੇਰੇ ਅੰਡਰ 'ਚ ਸਾਰਾ ਆਉਂਦਾ, ਮੈਂ ਸਹੀ ਕੰਮ ਕਰਦਾ। ਬਹੁਤ ਬੈਠੇ ਜੀ ਲੁੱਟੂ ਮੇਰੇ ਵਰਗੇ।
ਹਾਂ, ਲੱਗਦਾ ਹੈ ਗੁਰਪ੍ਰੀਤ, ਹੜ੍ਹਾਂ ਦੇ ਵਿੱਚ ਜਿਹੜੀ ਆ ਉਹ ਵੋਟਾਂ ਦੀ ਰਾਜਨੀਤੀ ਵੀ ਕਰ ਰਹੇ ਆ ਲੋਕ ਜਿਹੜੇ ਪਿੰਡਾਂ ਦੇ ਵਿੱਚੋਂ ਚੌਧਰੀ?
ਬਹੁਤ ਜੀ, ਬਹੁਤ।
ਹੋ ਰਹੀ ਹੈ?
ਬਹੁਤ ਜੀ ਜ਼ਿਆਦਾ।
ਅਸੀਂ ਕੱਲ੍ਹ ਪਰਸੋਂ ਬਹੁਤ ਨੋਟ ਕੀਤਾ, ਕਿਉਂਕਿ ਬਲਕਾਰ ਅਣਖੀਲਾ ਸਾਹਿਬ ਪਿਛਲੇ ਇੱਕ ਹਫ਼ਤੇ ਤੋਂ ਲਗਾਤਾਰ ਰਾਸ਼ਨ ਵੰਡ ਰਹੇ ਆ ਸਾਰੇ ਏਰੀਆ ਦੇ ਵਿੱਚ। ਹੁਸੈਨੀ ਵਾਲਾ ਬਾਰਡਰ ਅਸੀਂ ਕਵਰ ਕੀਤਾ ਸੀ ਉਹਨਾਂ ਦੇ ਨਾਲ, ਦੋ ਤਿੰਨ ਵਾਰੀ ਹੁਸੈਨੀ ਵਾਲਾ ਬਾਰਡਰ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਅਣਖੀਲਾ ਸਾਹਿਬ ਆ ਕੇ ਗਏ ਆ। ਕੱਲ੍ਹ ਬਲਕਾਰ ਅਣਖੀਲਾ ਸਾਹਿਬ ਪੱਟੀ ਹਰੀਕੇ ਪੱਤਣ ਏਰੀਆ ਦੇ ਵਿੱਚ ਇੱਕ ਵੱਡਾ ਟਰੱਕ ਰਾਸ਼ਨ ਦਾ ਲੈ ਕੇ, ਬਾਬਾ ਜੀ ਆ ਬਾਬਾ ਹੈਪੀ ਸਾਈਂ ਜੀ ਛਪਾਰ ਮੇਲੇ ਵਾਲੇ, ਉਹਨਾਂ ਵੱਲੋਂ ਇੱਕ ਵੱਡਾ ਟਰੱਕ ਲੈ ਕੇ ਰਾਸ਼ਨ ਦਾ ਜਿਹੜਾ ਜ਼ਰੂਰੀ ਰਸਦਾਂ ਦਾ, ਉਹ ਹਰੀਕੇ ਪੱਤਣ, ਪੱਟੀ, ਬਲਟੋਆ, ਖੇਮਕਰਨ ਇਸ ਏਰੀਆ ਦੇ ਵਿੱਚ ਕੱਲ੍ਹ ਉਹ ਵੰਡ ਕੇ ਗਏ ਆ। ਅਸੀਂ ਕਹਿੰਦੇ ਕਿ ਸਹੀ ਹੱਥਾਂ ਦੇ ਵਿੱਚ ਰਾਸ਼ਨ ਜਾਣਾ ਚਾਹੀਦਾ। ਕੀ ਸੁਨੇਹਾ ਦੇਣਾ ਚਾਹੋਗੇ ਲੋਕਾਂ ਨੂੰ? ਤੁਸੀਂ ਚੱਲ ਕੇ ਆਏ ਹੋ, ਤੁਹਾਡਾ ਧੰਨਵਾਦ ਹੈ। ਅਸੀਂ ਪੂਰੇ ਪੰਜਾਬ ਵੱਲੋਂ, ਪੂਰੇ ਉਹਨਾਂ ਲੋਕਾਂ ਵੱਲੋਂ ਜਿਹੜੇ ਹੜ੍ਹ ਦੀ ਲਪੇਟ ਦੇ ਵਿੱਚ ਆਏ ਹੋਏ, ਅਸੀਂ ਕਹਿੰਦੇ ਕਿ ਪ੍ਰਮਾਤਮਾ ਕਿਸੇ ਨੂੰ ਕੁਦਰਤੀ ਆਫਤ ਕਿਸੇ ਤਰ੍ਹਾਂ ਦੀ ਮਾਰ ਨਾ ਪਾਵੇ। ਕੀ ਕਹਿਣਾ ਚਾਹੋਗੇ ਜਿਹੜੇ ਲੋਕ ਹੋਰ ਮਦਦ ਲੈ ਕੇ ਆ ਰਹੇ ਆ ਤੇ ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋਇਆ?
ਵਧੀਆ ਮਹਿਸੂਸ ਹੋ ਰਿਹਾ ਜੀ। ਲੋਕ ਦੇਖੇ ਅਸੀਂ, ਤੁਹਾਡੀ ਗੱਲ ਸੀ, ਦੋਨੇ ਚੀਜ਼ਾਂ ਦੇਖ ਲਈਆਂ, ਜ਼ਰੂਰਤਮੰਦ ਵੀ ਹੈ ਤੇ ਲੁਟੇਰੇ ਵੀ ਹੈਗੇ ਹੈ, ਵੋਟਾਂ ਵਾਲੇ ਵੀ ਹੈਗੇ ਹੈ, ਸਾਰੇ ਤਰ੍ਹਾਂ ਦੇ ਲੋਕ ਅਸੀਂ ਦੇਖ ਲਏ। ਤੇ ਜਿਹੜੇ ਪਿੱਛੋਂ ਆ ਰਹੇ ਉਹਨਾਂ ਵਾਸਤੇ ਆਹੀ ਬੇਨਤੀ ਮੰਨ ਲਓ ਜਾਂ ਸੁਨੇਹਾ ਮੰਨ ਲਓ ਵੀ ਜਿੱਥੇ ਜਿੱਥੇ ਜਾ ਕੇ ਆਪ ਸਮਾਨ ਵੰਡੋ, ਘਰ ਘਰ ਦਿਓ, ਜ਼ਰੂਰਤਮੰਦ ਨੂੰ ਦਿਓ, ਕਿਸੇ ਦੇ ਕੈਂਪਾਂ ਦੇ ਵਿੱਚ ਸਮਾਨ ਦੀਆਂ ਢੇਰੀਆਂ ਨਾ ਲਾਓ। ਬਸ ਆਹੀ ਕਹਿਣਾ ਜੀ।
ਹਾਂ, ਕੋਈ ਸੰਸਥਾਵਾਂ ਹੈ, ਜਿਹੜੀਆਂ ਸੰਸਥਾਵਾਂ ਬਹੁਤ ਵੱਡੀਆਂ ਸੰਸਥਾਵਾਂ ਹੈ, ਜੇ ਉਹਨਾਂ ਨੂੰ ਕੋਈ ਮਦਦ ਨਾ ਵੀ ਪਾਸਿਓਂ ਮਿਲੇ, ਵੈਸੇ ਤਾਂ NRI ਮਦਦ ਬਹੁਤ ਮਿਲਦੀ ਹੁੰਦੀ ਹੈ, ਜਿਹਨਾਂ ਸੰਸਥਾਵਾਂ ਨੂੰ ਮਦਦ ਨਹੀਂ ਮਿਲਦੀ ਫਿਰ ਵੀ ਕਰ ਦਿੰਦੀ ਹੈ, ਉਹਨਾਂ ਸੰਸਥਾਵਾਂ ਦੇ ਵਿੱਚ ਜਾਣ ਦਾ ਕੋਈ ਇਤਰਾਜ਼ ਨਹੀਂ। ਤੁਸੀਂ ਵੀ ਰਾਜਸਥਾਨ ਤੋਂ ਹੈ, ਨੌਜਵਾਨ ਆਏ ਆ ਨਾਲ, ਕਾਫੀ ਏਰੀਆ ਕਵਰ ਕਰਕੇ ਆਏ ਹੋ। ਪੜ੍ਹਦੇ ਹੋ ਤੁਸੀਂ? ਸਕੂਲ ਬੰਦ ਹੈ ਜਾਂ ਛੁੱਟੀਆਂ ਕਰਕੇ ਆਏ ਹੋ?
ਨਹੀਂ, ਸਕੂਲ ਚੱਲਦਾ, BA ਚੱਲਦੀ ਹੈ ਸਾਡੀ, ਅਸੀਂ ਪ੍ਰਾਈਵੇਟ ਫਾਰਮ ਭਰਾਏ ਵੇ ਆ।
ਓਕੇ, ਗ੍ਰੈਜੂਏਸ਼ਨ ਕਰ ਰਿਹਾ। ਮੈਂ ਧੰਨਵਾਦ ਕਰਦਾ ਤੁਹਾਡਾ। ਪੂਰੇ ਭਾਰਤ ਦੇ ਵਿੱਚੋਂ ਜਿੱਥੋਂ ਕਿਤੋਂ ਲੋਕ ਹੜ੍ਹ ਪੀੜਤ ਸਾਡੇ ਭੈਣਾਂ ਭਰਾਵਾਂ ਦੀ ਮਦਦ ਵਾਸਤੇ ਆ ਰਹੇ ਆ, ਅਸੀਂ ਖੁਦ Rutba TV channel ਵੱਲੋਂ ਜਿਹੜੀਆਂ ਵੀਡੀਓਜ਼ ਪਿੱਛੇ ਪਾਉਂਦੇ ਹੁੰਦੇ ਸੀ, ਜਦੋਂ ਤੋਂ ਹੜ੍ਹਾਂ ਦੀ ਸਥਿਤੀ ਬਣੀ ਹੈ, ਅਸੀਂ ਆਪਣੀਆਂ ਉਹ ਨਿੱਜੀ ਪਰਸਨਲ ਵੀਡੀਓਜ਼ ਬੰਦ ਕੀਤੀਆਂ ਹੋਈਆਂ। ਅਸੀਂ ਕੋਈ ਐਂਟਰਟੇਨਮੈਂਟ ਦੀ ਵੀਡੀਓ ਨਹੀਂ ਪਾ ਰਹੇ ਤੇ ਸਾਡੀ ਕੋਸ਼ਿਸ਼ ਹੈ ਕਿ ਜਦੋਂ ਤੱਕ ਇਹ ਹੜ੍ਹਾਂ ਦੀ ਲਪੇਟ ਦੇ ਵਿੱਚੋਂ ਪੰਜਾਬ ਦੇ ਜਿਹੜੇ ਜ਼ਿਲ੍ਹੇ ਡੁੱਬੇ ਹੋਏ ਨਿਕਲ ਨਹੀਂ ਜਾਂਦੇ, ਉਦੋਂ ਤੱਕ ਇੱਕ ਜ਼ਿੰਮੇਵਾਰ ਅਦਾਰਾ ਹੋਣ ਦੇ ਨਾਤੇ Rutba TV ਆਪਣੀ ਕੋਈ ਵੀ ਐਂਟਰਟੇਨਮੈਂਟ ਦੀ ਵੀਡੀਓ ਨਹੀਂ ਪਾਊਗਾ। ਇੱਕ ਹੋਰ ਚੀਜ਼ ਬਹੁਤ ਇਹਦੇ ਵਿੱਚ ਦੇਖਣ ਵਾਲੀ, ਸਮਝਣ ਵਾਲੀ ਹੈ ਕਿ ਜਿਹੜੇ ਸਾਡੇ ਵੀਰ ਇਹ ਰਾਜਸਥਾਨ ਤੋਂ ਆਏ ਹੈ, ਇਹਨਾਂ ਦੇ ਵਿੱਚ ਸਾਰੇ ਵਰਗਾਂ ਦੇ ਲੋਕ ਹੈ। ਪਿਛਲੇ 4-5 ਦਿਨ ਤੋਂ ਹਨੂਮਾਨਗੜ੍ਹ ਜ਼ਿਲ੍ਹੇ ਤੋਂ ਪੰਜਾਬ ਦੇ ਵਿੱਚ ਇਸ ਵੇਲੇ ਫੱਤੇਵਾਲਾ ਬੰਨ੍ਹ ਤੇ ਹੈ, ਹਰੀਕੇ ਪੱਤਣ ਹੈਡ ਵਾਲੀ ਸਾਈਡ। ਇਹਨਾਂ ਦੇ ਵਿੱਚ ਮੁਸਲਿਮ ਭਾਈਚਾਰੇ ਤੋਂ, ਸਿੱਖ ਭਾਈਚਾਰੇ ਤੋਂ, ਹਿੰਦੂ ਭਾਈਚਾਰੇ ਤੋਂ, ਸਾਰੀ ਕੈਟਾਗਰੀਜ਼ ਦੇ ਜਿਹੜੇ ਉਹ ਵੀਰ ਆ ਇਕੱਠੇ ਹੋ ਕੇ, ਸਾਰੇ ਨੌਜਵਾਨ ਇਕੱਠੇ ਹੋ ਕੇ ਉਹ ਰਾਸ਼ਨ ਜਿਹੜਾ ਲੈ ਕੇ ਆਏ। ਆਹ ਦੇਖੋ ਬੇੜੀ ਤੁਹਾਨੂੰ ਮੈਂ ਦਿਖਾ ਰਿਹਾ।
ਕਿ ਤਕਰੀਬਨ 10 ਤੋਂ 12 ਫੁੱਟ ਪਾਣੀ ਆ, ਕੰਧ ਤੋਂ ਹੀ ਪਤਾ ਲੱਗਦਾ ਦੇਖ ਕੇ ਕੰਧ ਡੁੱਬੀ ਹੋਈ ਹੈ। 10 ਤੋਂ 12 ਫੁੱਟ ਪਾਣੀ ਜਿਹੜਾ ਇਸ ਏਰੀਆ ਦੇ ਵਿੱਚ, ਜਿਹੜਾ ਤੁਹਾਨੂੰ ਦਿਖਾ ਰਹੇ ਫੱਤੇ ਵਾਲਾ ਬੰਨ, ਇਸ ਏਰੀਆ ਦੇ ਵਿੱਚ ਹਾਲੇ ਵੀ ਉਹ ਦੂਰ ਤੱਕ ਘਰ ਦਿਖਾਈ ਦੇ ਰਹੇ ਆ ਜਿਨ੍ਹਾਂ ਦੇ ਤੱਕ ਮਦਦ ਪਹੁੰਚਾਈ ਜਾ ਰਹੀ ਹੈ। ਸੋ ਜਿਸ ਤਰ੍ਹਾਂ ਮੈਂ ਦੱਸਿਆ ਕਿ ਹਰੀਕੇ ਪੱਤਨ ਹੈਡ ਵਾਲੀ ਸਾਈਡ ਜਿਹੜੇ ਪਿੰਡ ਹੈ, ਫੱਤੇਵਾਲਾ ਬੰਨ ਦੇ ਉੱਪਰ ਅਸੀਂ ਮੌਜੂਦ ਹੈ। ਮੈਡੀਕਲ ਟੀਮਾਂ, ਜਿਵੇਂ ਅਸੀਂ ਕੱਲ ਪਰਸੋਂ ਪਿਛਲੇ 3-4 ਦਿਨ ਫਿਰੋਜ਼ਪੁਰ ਦਾ ਏਰੀਆ ਕਵਰ ਕਰ ਰਹੇ ਸੀ, ਉਧਰ ਵੀ ਥਾਂ ਥਾਂ ਤੇ ਜਗ੍ਹਾ ਜਗ੍ਹਾ ਤੇ ਮੈਡੀਕਲ ਟੀਮਾਂ ਜਿਹੜੀਆਂ ਮੌਜੂਦ ਹੈ। ਇੱਥੇ ਵੀ ਰਾਹਤ ਕੈਂਪ ਲੱਗੇ ਹੋਏ ਹੈ। ਇੰਨੀ ਕੁ ਗਿਣਤੀ ਹੈ ਲੋਕਾਂ ਦੀ, ਪਸ਼ੂਆਂ ਦੀ, ਜਿਹੜੀ ਆ ਜਿਹੜਾ ਬੰਨ ਇੱਧਰਲੇ ਪਾਸੇ ਤੁਹਾਨੂੰ ਦਿਖਾਊਂਗਾ ਨਾਲ ਨਾਲ ਮੈਂ, ਬੰਨ ਦੇ ਉੱਪਰ ਬੈਠੇ ਤੇ ਇੱਧਰਲੇ ਪਾਸੇ ਸਾਰਾ ਪਾਣੀ ਹੈ। ਡਾਕਟਰ ਸਾਹਿਬ ਸਾਡੇ ਨਾਲ ਹੈ, ਸਾਰੇ ਡਾਕਟਰ ਸਾਹਿਬਾਨ ਆ। ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਰ ਸਤਿ ਸ਼੍ਰੀ ਅਕਾਲ। ਤੁਹਾਡਾ ਨਾਮ ਸਰ?
ਮੇਰਾ ਨਾਮ ਡਾਕਟਰ ਬਲਕਾਰ ਕਟਾਰੀਆ ਜੀ।
ਜੀ ਸਰ।
ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ।
ਜੀ ਸਰ। ਸਰ, ਜਿਸ ਤਰ੍ਹਾਂ ਦੀ ਸਥਿਤੀ ਹੈ ਪਿਛਲੇ 10-12 ਦਿਨ ਤੋਂ ਇਹ ਖਦਸ਼ਾ ਪ੍ਰਗਟਾਇਆ ਜਾ ਰਿਹਾ ਹੈ ਕਿ ਮਹਾਮਾਰੀ ਫੈਲਣ ਦਾ ਡਰ ਹੈ।
ਜੀ,
ਜਿਸ ਤਰ੍ਹਾਂ ਕਿ ਪਾਣੀ ਹਲੇ ਵੀ ਅਸੀਂ ਬੇੜੀ ਦੇ ਮਲਾਹ ਨੂੰ, ਮੁੰਡਾ ਜਿਹੜਾ ਲਗਾਤਾਰ ਚਾਰਿਆਂ ਨੂੰ ਪੁੱਛਿਆ ਕਿ 8 ਤੋਂ 10 ਜਾਂ 10 ਤੋਂ 12 ਫੁੱਟ ਪਾਣੀ ਹਲੇ ਵੀ ਇਹਨਾਂ ਪਿੰਡਾਂ ਦੇ ਵਿੱਚ ਹੈਗਾ ਤੇ ਅੱਗੇ ਜੋ ਮਹਾਮਾਰੀ ਦੀ ਗੱਲ ਕੀਤੀ ਜਾ ਰਹੀ ਹੈ ਕਿ ਉਹ ਕਿਸ ਤਰ੍ਹਾਂ ਦੇ ਖਦਸ਼ੇ ਪ੍ਰਗਟਾਏ ਜਾ ਰਹੇ ਆ, ਕਿਸ ਤਰ੍ਹਾਂ ਦੇ ਦੀ ਉਹ ਮਹਾਮਾਰੀ ਫੈਲਣ ਦਾ ਡਰ ਹੋ ਸਕਦਾ ਜੇ ਹੋਵੇ?
ਜੀ। ਇਹਦੇ ਵਿੱਚ ਇੱਕ ਤਾਂ ਲੋਕਾਂ ਨੂੰ ਖਾਰਸ਼ ਵਗੈਰਾ ਹੋ ਸਕਦੀ ਆ, ਟੱਟੀਆਂ ਲੱਗ ਸਕਦੀਆਂ, ਉਲਟੀਆਂ ਲੱਗ ਸਕਦੀਆਂ ਇਸ ਸਮੇਂ ਵਿੱਚ, ਕਿਉਂਕਿ ਜਿਹੜੇ ਪਾਣੀ ਦੇ ਵਿੱਚ ਕਈ ਤਰ੍ਹਾਂ ਦੇ ਜਾਨਵਰ ਮਰ ਚੁੱਕੇ ਆ। ਜਿਹੜਾ ਪਾਣੀ ਹੈ ਇਹ ਆਪਾਂ ਨੂੰ ਬਾਡੀ ਦੇ ਵਿੱਚ ਖਾਜ ਕਰਦਾ ਪਿਆ ਲੋਕਾਂ ਦੇ। ਤੇ ਇੱਥੇ ਸਾਡੇ ਕੋਲ ਮਰੀਜ਼ ਆਉਂਦੇ ਜਿਨ੍ਹਾਂ ਦੀਆਂ ਉਂਗਲਾਂ ਜਿਹਦੀਆਂ ਅੰਦਰੋਂ ਸਾਰੀਆਂ ਫਿੰਗਰਸ ਇਹਨਾਂ ਨੂੰ ਆਹ ਗਲੀਆਂ ਹੋਈਆਂ ਵਿੱਚੋਂ ਸਾਰਿਆਂ ਦੀਆਂ, ਔਰ ਲੱਤਾਂ ਪੈਰਾਂ ਤੋਂ ਗੋਡਿਆਂ ਤੋਂ ਥੱਲੇ ਤੱਕ ਫੈਂਸੀਆਂ ਹੋਈਆਂ ਵੇ, ਖਾਜ ਇਹਨੂੰ ਬਹੁਤ ਜ਼ਿਆਦਾ ਪ੍ਰੋਬਲਮ ਹੈ ਇਸ ਚੀਜ਼।
ਜਿਹੜੇ ਲੋਕ ਪਾਣੀ ਚੋਂ ਅਕਸਰ ਆ ਜਾ ਰਹੇ ਉਹਨਾਂ ਨੂੰ ਜੀ।
ਉਹਨਾਂ ਨੂੰ ਜ਼ਿਆਦਾ ਆ ਰਹੀ ਹੈ ਹਾਂਜੀ ਹਾਂਜੀ।
ਤੇ ਜਿਹੜੇ ਰਾਹਤ ਸਮੱਗਰੀ ਵਾਸਤੇ ਲੱਗੇ ਹੋਏ ਆ ਉਹਨਾਂ ਦਾ ਵੀ ਤਾਂ ਕੋਈ ਬਕਾਇਦਾ ਟ੍ਰੀਟਮੈਂਟ ਵਗੈਰਾ ਕਰ ਰਹੇ ਹੋ ਤੁਸੀਂ? ਜਿਵੇਂ ਬੇੜੀ ਚਲਾ ਰਿਹਾ ਮੁੰਡਾ ਗੁਰਪ੍ਰੀਤ ਸੀ ਕਿ ਉਹ ਲਗਾਤਾਰ ਚੱਲ ਰਹੇ ਪਿਛਲੇ 10-12 ਦਿਨ ਤੋਂ।
ਜਿਹੜੇ ਵੀ ਸਾਡੇ ਕੋਲ ਨਾ ਇੱਥੇ ਆ ਰਹੇ ਆ, ਜਿੱਦਾਂ ਗੁਰਪ੍ਰੀਤ ਭਾਈ ਹੁਣੇ ਤੁਸੀਂ ਗੱਲ ਕਰਦੇ ਆ, ਉਹ ਵੀ ਸਾਡੇ ਕੋਲ ਇੱਥੇ ਜਿੰਨੇ ਵੀ ਜਿਹੜਾ ਵੀ ਆਂਦਾ ਸੀ ਉਹਨਾਂ ਨੂੰ ਫਸਟ ਏਡ ਦਿੰਦੇ ਇੱਥੇ। ਇਹ ਸਾਡਾ ਜਿਹੜਾ ਕੈਂਪ ਹੈ ਮੈਡੀਕਲ ਪ੍ਰੈਕਟੀਸ਼ਨ ਐਸੋਸੀਏਸ਼ਨ ਪੰਜਾਬ, ਰਜਿਸਟਰ ਨੰਬਰ 295, ਤੇ ਸਾਡੇ ਸੂਬਾ ਪ੍ਰਧਾਨ ਡਾਕਟਰ ਜਸਵਿੰਦਰ ਕਾਲਖ ਜੀ, ਉਹਨਾਂ ਦੀ ਰਹਿਨੁਮਾਈ ਹੇਠ ਚੱਲਦਾ ਪਿਆ। ਮੇਰੇ ਨਾਲ ਸਾਡੀ ਸਾਰੀ ਆਗੂ ਟੀਮ ਹੈ ਤੇ ਸਾਡੇ ਪੰਜਾਬ ਦੇ ਚੇਅਰਮੈਨ ਡਾਕਟਰ ਸਾਡੇ ਨਾਲ ਡਾਕਟਰ ਪ੍ਰੇਮ ਸਲੋਹ ਜੀ ਇੱਧਰ ਬੈਠੇ ਨੇ, ਤੇ ਸਾਡੇ ਪੰਜਾਬ ਦੇ ਸੀਨੀਅਰ ਮੀਤ ਪ੍ਰਧਾਨ ਡਾਕਟਰ ਬਲਵੀਰ ਗਰਚਾ ਜੀ ਮੇਰੇ ਨਾਲ ਹੈ, ਤੇ ਸਾਡਾ ਨਵਾਂ ਸ਼ਹਿਰ ਤੋਂ ਚੇਅਰਮੈਨ ਸਾਡੇ ਸੁਰਿੰਦਰਪਾਲ ਜੈਨਪੁਰ ਜੀ, ਵੱਖ-ਵੱਖ ਅਹੁਦੇਦਾਰ ਮੈਂਬਰ ਨੇ।
ਤੇ ਇਹਨਾਂ ਦੀ ਅਗਵਾਈ ਵਿੱਚ ਸਾਡਾ ਜਿਹੜਾ ਕੈਂਪ ਹੈ, ਬਾਕੀ ਜਿਹੜੀ ਸੇਫਵੇ ਆ, ਸਾਨੂੰ ਇੰਟਰਨੈਸ਼ਨਲ ਫੈਡਰੇਸ਼ਨ ਆ, ਇਹਨਾਂ ਵੱਲੋਂ ਜਿਹੜੀ ਮੈਡੀਸਨ ਸੰਸਥਾ ਹੈਗੀ ਆ, ਇਹਨਾਂ ਵੱਲੋਂ ਸਾਨੂੰ ਮੈਡੀਸਨ ਪ੍ਰੋਵਾਈਡ ਕਰਵਾ ਰਹੀ ਸਾਰੀ। ਤੇ ਜਿੰਨੇ ਵੀ ਮਰੀਜ਼ ਇੱਥੇ ਆਉਂਦੇ, ਉਹਨਾਂ ਨੂੰ ਫ੍ਰੀ ਦਵਾਈ ਜਿੰਨੇ ਦਿਨ ਦੀ ਵੀ ਜ਼ਰੂਰਤ ਅਸੀਂ ਦੇ ਰਹੇ ਹਾਂ ਉਹਨਾਂ ਨੂੰ ਸਾਰਿਆਂ ਨੂੰ।
ਮਤਲਬ ਜਿਹੜੀ ਫਸਟ ਏਡ ਹੈ ਉਹ ਤੁਹਾਡੇ ਕੋਲ ਅਵੇਲੇਬਲ ਹੈ, ਉਸ ਤੋਂ ਅੱਗੇ ਜੋ ਕੋਈ ਐਮਰਜੈਂਸੀ ਹੈ ਤਾਂ ਉਹ ਹਸਪੀਟਲ ਵਾਸਤੇ ਜਾਣਾ?
ਉਹ ਅਸੀਂ ਹਸਪੀਟਲ ਭੇਜਾਂਗੇ ਜੀ ਸਾਡੇ ਕੋਲ ਪੇਸ਼ੈਂਟ ਆਉਂਦਾ। ਅੱਜ ਤਾਂ ਫਾਰ the time ਅੱਜ ਕੋਈ ਇਦਾਂ ਦਾ ਪੇਸ਼ੈਂਟ ਨਹੀਂ ਆਇਆ, ਪੱਟੀਆਂ ਵਗੈਰਾ ਵਾਲੇ ਆਏ, ਉਹ ਅਸੀਂ ਕਰ ਦਿੱਤੀਆਂ ਗਈਆਂ। ਤੇ ਬਾਕੀ ਖਾਰਸ਼ ਵਾਲੇ ਪੇਸ਼ੈਂਟਾਂ ਦੇ ਅੱਖਾਂ ਦੇ ਵਿੱਚ ਪ੍ਰੋਬਲਮ ਆ, ਲੋਕਾਂ ਦੇ ਕਈ ਚੀਜ਼ਾਂ ਦੇ ਬਾਹਾਂ ਤੇ ਖਾਰਸ਼ ਹੋਈ ਹੋਈ ਆ, ਇਹ ਜ਼ਿਆਦਾ ਸਮੱਸਿਆ ਵਾਲੇ ਪੇਸ਼ੈਂਟ ਆ ਰਹੇ ਆ।
ਜੀ, ਜਿਸ ਤਰ੍ਹਾਂ ਤੁਸੀਂ ਸੰਸਥਾਵਾਂ ਦਾ ਨਾਂ ਲਿਆ ਕਿ ਸੰਸਥਾਵਾਂ ਜਿਹੜੀਆਂ ਹੈਗੀਆਂ ਵੱਖ-ਵੱਖ ਉਹ ਤੁਹਾਡੇ ਕੋਲ ਆ ਰਹੀਆਂ, ਉਸ ਤੋਂ ਸਿਵਾਏ ਜਿਵੇਂ ਹੋਰ ਸਹਾਇਤਾ ਲੈ ਕੇ ਆ ਰਹੇ ਆ, ਪਿੰਡਾਂ ਦੇ ਵਿੱਚੋਂ ਆ ਰਹੇ ਆ, ਦੂਸਰੀਆਂ ਸਟੇਟਾਂ ਦੇ ਵਿੱਚੋਂ ਆ ਰਹੇ ਆ, ਉਹਨਾਂ ਦੇ ਵਿੱਚੋਂ ਵੀ ਕੋਈ ਮੈਡੀਕਲ ਸੁਵਿਧਾ ਵਗੈਰਾ ਨਾਲ ਪ੍ਰੋਵਾਈਡ ਕਰਵਾਈ ਜਾ ਰਹੀ ਹੈ?
ਸਾਡੇ ਕੋਲ ਤਾਂ ਸਾਡੀ ਜਿਹੜੀ ਸੇਫਵੇ ਸੰਸਥਾ ਇੰਟਰਨੈਸ਼ਨਲ ਫੈਡਰੇਸ਼ਨ, ਇਹਨਾਂ ਵੱਲੋਂ ਹੋ ਰਹੀ ਹੈ ਮੈਡੀਸਨ। ਤੇ ਬਾਕੀ ਜੇ ਕੋਈ ਆਉਂਦਾ ਤੇ ਸਾਡੇ ਕੋਲ, ਅਸੀਂ ਉਹਨਾਂ ਤੋਂ welcome ਕਰਦੇ ਹਾਂ, ਕਿਉਂਕਿ ਇੱਥੇ ਹਲੇ ਲੰਮਾ ਸਮਾਂ ਇਹ ਚੱਲਣਾ ਹੈ ਪ੍ਰੋਸੈਸ, ਇਹ ਇੱਕ ਦੋ ਦਿਨ ਦਾ ਨਹੀਂ ਹੈਗਾ, ਘੱਟ ਤੋਂ ਘੱਟ ਇੱਕ ਮਹੀਨਾ ਹਲੇ ਜਦੋਂ ਪਾਣੀ ਘਟਣਾ ਹੈਗਾ, ਉਸ ਤੋਂ ਬਾਅਦ ਜ਼ਿਆਦਾ ਜਾ ਕੇ ਸਮੱਸਿਆ ਆਣੀ, ਜਦੋਂ ਅਸੀਂ ਅੰਦਰ ਤੱਕ ਜਾਣਾ ਪੈਣਾ ਲੋਕਾਂ ਦੇ ਘਰਾਂ ਤੱਕ।
ਪਾਣੀ ਘਟਣ ਤੋਂ ਬਾਅਦ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਆ ਸਕਦੀਆਂ ਡਾਕਟਰ ਸਾਹਿਬ?
ਪਾਣੀ ਘਟਣ ਬਾਅਦ ਹੁਣ ਜਦੋਂ ਆਪਾਂ ਜਾਵਾਂਗੇ ਤੇ ਦੇਖਾਂਗੇ ਲੋਕਾਂ ਨੂੰ, ਕਿਸੇ ਨੂੰ ਟਾਈਫਾਇਡ ਦੇ ਵੀ ਸਮੱਸਿਆ ਆ ਸਕਦੀ, ਕੋਈ ਬੁਖਾਰ ਲੋਕਾਂ ਨੂੰ, ਕਈ ਮਰੀਜ਼ਾਂ ਨੂੰ ਉਹਨਾਂ ਨੂੰ 5-5 ਦਿਨ ਹੋ ਗਏ ਬੁਖਾਰ ਚੜ੍ਹਦੇ ਨੂੰ, ਕਿਉਂਕਿ ਕਈ ਲੋਕ ਇੱਥੇ ਨੂੰ ਆ ਨਹੀਂ ਸਕਦੇ, ਦੂਰ ਆ ਕਾਫੀ ਪਿੰਡਾਂ 'ਚ, ਇੱਥੋਂ ਕਈ 5-5 ਕਿਲੋਮੀਟਰ ਹੈਗੇ ਆ। ਤੇ ਇੱਕ ਬਜ਼ੁਰਗ ਜੀ ਆਏ ਸੀ ਸਾਨੂੰ, ਉਹ ਕਹਿੰਦੇ ਮੈਨੂੰ ਅੱਜ 10 ਦਿਨ ਹੋ ਗਿਆ ਬੁਖਾਰ ਚੜ੍ਹਦੇ ਨੂੰ, ਠੰਡ ਲੱਗ ਕੇ ਬੁਖਾਰ ਚੜ੍ਹ ਰਿਹਾ ਮੈਨੂੰ। ਉਹਨਾਂ ਨੂੰ ਅਸੀਂ ਦਵਾਈ ਪ੍ਰੋਵਾਈਡ ਕੀਤੀ ਆ ਤੇ ਬਾਕੀ ਉਹਨਾਂ ਨੂੰ ਫਿਰ ਦੁਬਾਰਾ ਬੁਲਾਇਆ ਇੱਥੇ।
ਜੀ, ਬਹੁਤ ਬਹੁਤ ਧੰਨਵਾਦ ਜੀ।
ਕਿੰਨੀ ਉਮਰ ਹੈ ਜੀ?
ਸੋ ਡਾਕਟਰ ਸਾਹਿਬਾਨ ਦੀ ਟੀਮ ਇੱਥੇ ਹਾਜ਼ਰ ਹੈ, ਮੇਰੇ ਨਾਲ ਚੇਅਰਮੈਨ ਸਾਹਿਬ ਹੈ, ਉਹਨਾਂ ਦੇ ਨਾਲ ਮੈਂ ਇੱਕ ਇਹਨਾਂ ਦੇ ਪਿਛਲੇ ਪਾਸੇ ਆਪਾਂ ਨੂੰ ਸੈਫ ਲਿਖ ਦਿਸ ਰਿਹਾ, SAF, ਇਹਦੇ ਜ਼ਰੂਰ ਮੈਂ ਮਾਇਨੇ ਜਾਣਨੇ ਚਾਹੂੰਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੁਹਾਡਾ ਨਾਮ ਸਰ?
ਹਾਂ, Sukhdev Singh Sandhu, chairman market committee Mallan ਵਾਲਾ ਜੀ।
ਜੀ ਸਰ, ਇੱਕ ਪਿੱਛੇ ਬੋਰਡ ਲੱਗਿਆ ਹੈ, ਆਓ ਮਾਨਵਤਾ ਦੀ ਭਲਾਈ ਲਈ ਕਦਮ ਚੁੱਕੀਏ, ਉਹਦੇ ਤੇ ਸੈਫ ਲਿਖਿਆ, ਸੈਫ ਇੰਟਰਨੈਸ਼ਨਲ, ਇਹਦੇ ਮਤਲਬ ਫੁੱਲ ਫਾਰਮ ਕੀ ਹੈ ਜੀ?
ਸਿੱਖੀ ਅਵੇਅਰਨੈਸ ਫਾਊਂਡੇਸ਼ਨ ਹਾਂਜੀ,
ਜੀ। ਸਿੱਖੀ ਅਵੇਅਰਨੈਸ ਫਾਊਂਡੇਸ਼ਨ, ਠੀਕ ਹੈ। ਤੁਸੀਂ ਕੀ ਕੀ ਸੇਵਾਵਾਂ ਨਿਭਾ ਰਹੇ ਹੋ?
ਸਿੱਖੀ ਅਵੇਅਰਨੈਸ ਫਾਊਂਡੇਸ਼ਨ ਵੱਲੋਂ ਸਮੇਂ-ਸਮੇਂ ਤੇ ਜਦੋਂ ਵੀ ਕੋਈ ਆਫਤ ਆਉਂਦੀ ਆ, ਉਦੋਂ ਇਹ ਸੰਸਥਾ ਦੁਆਰਾ ਮਤਲਬ ਮਨੁੱਖਤਾ ਦੇ ਨਾਲ ਖੜਿਆ ਜਾਂਦਾ। ਇਹ ਸੈਫ ਇੰਟਰਨੈਸ਼ਨਲ ਦੇ ਮੁੱਖ ਕਾਰਜ ਕੀ ਆ? ਲੋੜਵੰਦ ਪਰਿਵਾਰਾਂ ਦੇ ਬੱਚਿਆਂ ਨੂੰ ਫੀਸਾਂ ਜਾ ਰਹੀਆਂ, 1500 ਦੇ ਕਰੀਬ ਬੱਚਿਆਂ ਦੀਆਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਬੱਚਿਆਂ ਦੀਆਂ ਫੀਸਾਂ ਜਾ ਰਹੀਆਂ, ਕੋਈ 1.5 ਕਰੋੜ ਦੇ ਕਰੀਬ ਬੱਚਿਆਂ ਦੀਆਂ ਫੀਸਾਂ ਪੇ ਹੋ ਰਹੀਆਂ। ਬਾਕੀ ਜੋ ਇਸ ਇਲਾਕੇ ਦੇ ਵਿੱਚ ਜੋ ਆਪਾਂ ਕਹਿ ਲਈਏ ਕੁਦਰਤੀ ਆਫਤ ਆਈ ਆ, ਜੋ ਹੜ੍ਹ ਦੀ ਸਥਿਤੀ ਬਣੀ ਆ, ਹੜ੍ਹ ਦੀ ਸਥਿਤੀ ਦੇ ਵਿੱਚ ਸਾਡੇ ਵੱਲੋਂ ਇੱਥੇ ਸਰਵੇਖਣ ਕੀਤਾ ਗਿਆ ਸੀ ਕਿ ਕਿਸ ਚੀਜ਼ ਦੀ ਕਿਹੜੀ ਸੇਵਾ ਦੀ ਇੱਥੇ ਲੋੜ ਆ। ਫਿਰ ਸੰਸਥਾ ਦੇ ਵੱਲੋਂ ਸਮੂਹ ਟੀਮ ਦੀ ਮੈਂਬਰਸ਼ਿਪ ਵੱਲੋਂ ਤਾਂ ਫਿਰ ਇੱਥੇ ਮਤਲਬ ਸਾਡੇ ਵੱਲੋਂ ਹੁਣ ਹਫ਼ਤੇ ਤੋਂ ਉੱਪਰ ਹੋ ਗਿਆ ਜੀ, ਇੱਥੇ ਮੈਡੀਕਲ ਟੀਮਾਂ ਦੁਆਰਾ ਮੈਡੀਸਿਨ ਪ੍ਰੋਵਾਈਡ ਕਰਵਾਈ ਜਾ ਰਹੀ ਆ। ਪ੍ਰਸ਼ਾਸਨ ਦੇ ਸਹਿਯੋਗ ਸਦਕਾ, ਸਾਡੇ ਚੇਅਰਮੈਨ ਸਾਹਿਬ ਦੇ ਸਹਿਯੋਗ ਸਦਕਾ ਸਾਨੂੰ ਹੁਣ ਪਿੱਛੇ ਕੁਝ ਦਿਨ ਪਹਿਲਾਂ ਪ੍ਰਸ਼ਾਸਨ ਦੇ ਵੱਲੋਂ MLA ਸਾਹਿਬ ਆਪਣੇ ਕਟਾਰੀਆ ਸਾਹਿਬ, ਉਹਨਾਂ ਦੇ ਸਹਿਯੋਗ ਸਦਕਾ ਸਾਨੂੰ ਹੁਣ ਇੱਥੇ ਬੋਟ ਪ੍ਰੋਵਾਈਡ ਹੋਈ ਹੈ ਜੀ। ਸਾਡੀ ਜਿਹੜੀ ਟੀਮ ਆ ਇਹ ਸੈਫ ਇੰਟਰਨੈਸ਼ਨਲ ਆ, ਜਿੱਥੇ ਬੱਚਿਆਂ ਦੀਆਂ ਫੀਸਾਂ ਦੇ ਰਹੀ ਆ, ਉਸ ਦੇ ਨਾਲ ਨਾਲ ਜਿਹੜੇ ਗੁਰਸਿੱਖ ਵੀਰ ਆ, ਜਿਨ੍ਹਾਂ ਪਰਿਵਾਰਾਂ ਦੇ ਘਰ ਨਹੀਂ ਹੈਗੇ, ਉਹਨਾਂ ਪਰਿਵਾਰਾਂ ਨੂੰ ਘਰ ਵੀ, ਲੋੜਵੰਦ ਪਰਿਵਾਰਾਂ ਨੂੰ ਘਰ ਵੀ ਪਾ ਕੇ ਦਿੱਤੇ ਜਾ ਰਹੇ ਆ। ਇਸ ਦੇ ਨਾਲ ਨਾਲ ਜਦੋਂ ਸਮੇਂ-ਸਮੇਂ ਤੇ ਅਜਿਹੀਆਂ ਆਫਤਾਂ ਆਉਂਦੀਆਂ ਏ ਤਾਂ ਸੰਸਥਾ ਜਿੰਨਾ ਹੋ ਸਕਦਾ ਏ, ਕਿਉਂਕਿ ਆਪ ਸਭ ਨੂੰ ਪਤਾ ਹੈ ਕਿ ਜਿੰਨੀਆਂ ਵੀ ਸੰਸਥਾਵਾਂ ਇਸ ਸਹਿਯੋਗ ਸਦਕਾ ਚੱਲ ਰਹੀਆਂ ਤੇ ਜਿਹੜੇ ਵੀ ਵੀਰ ਆਪਣੀ ਕਮਾਈ ਦਾ ਦਸਵੰਧ ਕੱਢਦੇ ਆ, ਉਹ ਦਸਵੰਧ ਦੇ ਨਾਲ ਹੀ ਇਹ ਸਾਰੀ ਸੰਸਥਾ ਵੱਲੋਂ ਸੇਵਾਵਾਂ ਚੱਲ ਰਹੀਆਂ ਜੀ।
ਜੀ, ਜੀ।
ਤੇ ਬਾਕੀ ਆਪਾਂ ਇਸ ਮੁਸ਼ਕਿਲ ਘੜੀ ਦੇ ਵਿੱਚ ਜਿਹੜੇ ਆਪਣੇ ਨਾਲ ਖੜੇ ਆ, ਜਿਵੇਂ ਹੁਣ ਸਾਡੇ ਚੇਅਰਮੈਨ ਸਾਹਿਬ, ਕਿਉਂਕਿ ਸਾਡਾ ਤਾਂ ਇਹ ਇਲਾਕਾ ਨਹੀਂ ਹੈਗਾ, ਜੇ ਆਪਾਂ ਕਹਿ ਦਿੰਦੇ ਹਾਂ ਆਪਣਾ, ਮਤਲਬ ਮੇਰਾ ਵੈਸੇ ਹਰੀਕੇ ਤੋਂ ਹੈ ਤੇ ਇਹ ਜਿਵੇਂ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਫੱਤੇਵਾਲਾ ਪਿੰਡ ਪੈ ਜਾਂਦਾ ਏ, ਤਾਂ ਇਹ ਬੜੀ ਵੱਡੀ ਗੱਲ ਹੁੰਦੀ ਹੈ ਕਿ ਜਦੋਂ ਆਪਾਂ ਪਾਸੇ ਏਰੀਏ ਦੇ ਵਿੱਚ ਜਾ ਕੇ ਕੰਮ ਕਰਦੇ ਹਾਂ ਨਾ, ਜਦੋਂ ਕੰਮ ਕਰਦੇ ਨਾਲ ਕਈ ਮੁਸੀਬਤਾਂ ਹੁੰਦੀਆਂ ਏ, ਜਦੋਂ ਉਸ ਇਲਾਕੇ ਦੇ ਪਰਸਨ, ਜਿਵੇਂ ਹੁਣ ਚੇਅਰਮੈਨ ਸਾਹਿਬ ਆਪਣੇ MLA ਸਾਹਿਬ, ਜਦੋਂ ਇਲਾਕੇ ਦੇ ਪਰਸਨ ਨਾਲ ਖੜ੍ਹਦੇ ਆ ਨਾ, ਉਦੋਂ ਸੰਸਥਾਵਾਂ ਨੂੰ ਹੋਰ ਜ਼ਿਆਦਾ ਸਹਿਯੋਗ ਮਿਲਦਾ।
ਜੀ। ਤੁਹਾਡਾ ਕਿਹੜਾ ਇਲਾਕਾ? ਜੀ, ਜੀ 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 ਜੀ। ਜਿਸ ਤਰ੍ਹਾਂ ਖਾਲਸਾ ਏਡ ਦੇ ਸੰਸਥਾਪਕ ਰਵੀ ਸਿੰਘ ਖਾਲਸਾ ਹੈ, ਸੈਫ ਦੇ ਸੰਸਥਾਪਕ ਕੌਣ ਹੈ?
ਹਾਂਜੀ, ਇਹ ਹੈਗੇ ਜੀ ਆਪਣੇ ਕੈਨੇਡਾ ਤੋਂ ਹੈਗੇ ਜੀ ਸ਼ਮਨਦੀਪ ਸਿੰਘ ਜੀ, ਜੋ ਕਿ ਮੇਨ ਇਹਨਾਂ ਦਾ ਆਫਿਸ ਹੈਗਾ ਜੀ ਐਵੇਂ ਇੱਥੇ ਆਪਣਾ ਹੈਗਾ ਲੁਧਿਆਣੇ, ਬਾਹਰ ਹੈਗਾ ਜੀ ਸਰੀ ਦੇ ਵਿੱਚ ਕੈਨੇਡਾ, ਜਿੱਥੋਂ ਇਹ ਮੇਨ ਚੱਲ ਰਹੀ ਹੈ ਜੀ ਸੰਸਥਾ।
ਕੈਨੇਡਾ ਤੋਂ ਸ਼ਮਨਦੀਪ ਸਿੰਘ। ਜੀ ਜੀ।
ਹਾਂਜੀ,
ਕਿੰਨੇ ਪਿਛਲੇ ਸਮੇਂ ਤੋਂ, ਕਿੰਨੇ ਸਾਲਾਂ ਤੋਂ ਸੈਫ ਜਿਹੜੀ ਆ ਉਹ ਇੰਟਰਨੈਸ਼ਨਲ ਲੈਵਲ ਤੇ ਇਹ ਜਿਹੜੀਆਂ ਸੁਵਿਧਾਵਾਂ ਪ੍ਰੋਵਾਈਡ ਕਰਵਾ ਰਹੀ ਹੈ?
ਇਹ 2014 ਤੋਂ ਸੰਸਥਾ ਇਹ ਚੱਲ ਰਹੀ ਹੈ ਜੀ ਤੇ ਹੁਣ ਤੱਕ ਇਹ ਸੇਵਾਵਾਂ ਚੱਲ ਰਹੀਆਂ ਜੀ, ਤੇ ਬਾਕੀ ਨਿਰੰਤਰ ਸੰਗਤਾਂ ਦੇ ਸਹਿਯੋਗ ਸਦਕਾ ਇਹ ਸੇਵਾਵਾਂ ਚੱਲਦੀਆਂ ਰਹਿਣਗੀਆਂ।
ਜੀ
ਮੇਨ ਸਾਡਾ ਮੁੱਖ ਹੈਗਾ ਜੀ, ਕੋਈ ਵੀ ਬੱਚਾ ਏ, ਜਿਵੇਂ ਨਰਸਰੀ ਤੋਂ ਲੈ ਕੇ 6ਵੀਂ ਦੇ ਵਿੱਚ ਵਿੱਚ ਕਿਸੇ ਦੇ ਪਿਤਾ ਦੀ ਮੌਤ ਹੋਈ ਆ, ਕੋਈ ਮਜ਼ਦੂਰੀ ਕਰਕੇ ਔਖੇ ਹੋ ਕੇ ਆਪਣੇ ਬੱਚਿਆਂ ਨੂੰ ਪੜ੍ਹਾ ਰਿਹਾ, ਅਜਿਹੇ ਲੋੜਵੰਦ ਪਰਿਵਾਰਾਂ ਦੇ ਬੱਚਿਆਂ ਦੀ ਆਪਾਂ ਬਾਂਹ ਫੜਦੇ ਹਾਂ।
ਜੀ
ਜਿਸ ਬੱਚੇ ਦੀ ਇੱਕ ਵਾਰੀ ਫੀਸ ਲੱਗ ਗਈ, ਫਿਰ ਉਹਦੀ ਪਲੱਸ 2 ਤੱਕ ਫੀਸ ਦਿੱਤੀ ਜਾਂਦੀ ਹੈ।
ਜੀ ਜੀ
ਜਿੱਥੇ ਸੰਸਥਾ ਦੇ ਵੱਲੋਂ ਹੁਣ ਸਾਡੀ ਕਮੇਟੀ ਵੱਲੋਂ ਸਾਡੇ ਜਿੰਨੇ ਵੀ ਹੈਗੇ ਕਮੇਟੀ ਆਪਣੇ ਮੈਂਬਰ ਸਾਹਿਬਾਨ, ਸਾਰਿਆਂ ਦੀ ਮੀਟਿੰਗ ਦੇ ਨਾਲ ਹੁਣ ਸੋ ਸਾਡੀ ਰਾਬਤਾ ਹੋ ਰਿਹਾ, ਗੱਲਬਾਤ ਹੋ ਰਹੀ ਆ।
ਜੀ ਜੀ
ਹੁਣ ਅੱਗੇ ਅਸੀਂ ਅੱਗੇ ਹੋਰ ਵੀ ਸੇਵਾਵਾਂ ਕਰਾਂਗੇ ਇਸ ਏਰੀਏ ਦੇ ਵਿੱਚ।
ਜੀ
ਜਿਵੇਂ ਹੁਣ ਇੱਥੇ ਹੁਣ ਜੋ ਲੋੜ ਸੀ ਮੈਡੀਕਲ ਕੈਂਪ ਦੀ, ਮੈਡੀਕਲ ਕੈਂਪ ਹਫ਼ਤੇ ਤੋਂ ਉੱਪਰ ਚੱਲ ਰਿਹਾ।
ਜੀ
ਹਰੇਕ ਜ਼ਿਲ੍ਹੇ ਤੋਂ, ਅਲੱਗ-ਅਲੱਗ ਜ਼ਿਲ੍ਹੇ ਤੋਂ, ਜਿਵੇਂ ਆਪਣੀ 295 ਐਸੋਸੀਏਸ਼ਨ ਆ, ਸਾਨੂੰ ਸਹਿਯੋਗ ਦੇ ਰਹੀ ਆ।
ਜੀ ਜੀ
295 ਐਸੋਸੀਏਸ਼ਨ ਦੇ ਨਾਲ ਹਰੇਕ ਅਲੱਗ-ਅਲੱਗ ਜ਼ਿਲ੍ਹੇ ਤੋਂ ਟੀਮਾਂ ਆ ਰਹੀਆਂ ਤੇ ਆਪਾਂ ਡਾਕਟਰੀ ਸਹੂਲਤ ਪ੍ਰੋਵਾਈਡ ਕਰ ਰਹੇ ਹਾਂ।
ਜੀ।
ਇਸ ਦੇ ਨਾਲ ਨਾਲ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਹੁਣ ਪਾਣੀ ਜਿਵੇਂ ਅੱਗੇ ਨਾਲੋਂ ਕਾਫੀ ਘੱਟ ਚੁੱਕਾ ਹੈ, ਗੁਰੂ ਮਹਾਰਾਜ ਦੀ ਕਿਰਪਾ ਹੋਈ ਆ, ਆਪਾਂ ਇਹਨੂੰ ਕਹਿ ਸਕਦੇ ਹਾਂ, ਤੇ ਜਦੋਂ ਪਾਣੀ ਇੱਥੋਂ ਲੱਥ ਜਾਂਦਾ ਹੈ, ਫਿਰ ਉਦੋਂ ਵੀ ਅਸੀਂ ਇੱਥੇ ਜਿੰਨਾ ਪਰਿਵਾਰਾਂ ਦੇ ਮਤਲਬ ਜਿਵੇਂ ਲੈਟਰਿੰਗ, ਬਾਥਰੂਮ, ਘਰ ਵਗੈਰਾ ਦਾ ਨੁਕਸਾਨ ਹੋਇਆ, ਜਿਨ੍ਹਾਂ ਦੇ ਡੰਗਰ ਮਰੇ ਆ, ਜੋ ਵੀ ਹੋ ਸਕੂਗਾ ਵੱਧ ਤੋਂ ਵੱਧ ਅਸੀਂ ਸੰਸਥਾ ਦੇ ਵੱਲੋਂ ਸਹਿਯੋਗ ਕਰਾਂਗੇ ਤਾਂ ਜੋ ਇਸ ਔਖੀ ਘੜੀ ਦੇ ਵਿੱਚ ਪਿੰਡ ਵਾਲਿਆਂ ਨਾਲ ਖੜਿਆ ਜਾਵੇ।
ਕਾਫੀ ਘਟਿਆ ਜੀ, ਬਿਲਕੁਲ ਜੀ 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 ਜੀ,
ਇਸ ਕਰਕੇ ਅਸੀਂ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਇਹੋ ਹੀ ਬੇਨਤੀ ਕਰਾਂਗੇ, ਆਪਾਂ ਵੱਧ ਤੋਂ ਵੱਧ ਸੇਵਾ ਕਰੀਏ, ਸੇਵਾ ਸੋਚ ਸਮਝ ਕੇ ਕਰੀਏ ਕਿ ਸੇਵਾ ਇੱਕ ਲੋੜਵੰਦ ਤੱਕ ਪਹੁੰਚੇ। ਆਪਾਂ ਇੱਥੇ ਕਹਿ ਸਕਦੇ ਹਾਂ ਕਿ ਬਹੁਤ ਰਾਸ਼ਨ ਆ ਰਿਹਾ, ਬਹੁਤ ਵਧੀਆ ਗੱਲ ਆ, ਆਉਣਾ ਚਾਹੀਦਾ, ਪਰ ਸਾਡੀ ਸੋਚ ਇਹ ਆ, ਸੰਸਥਾ ਦੀ ਸੋਚ ਇਹ ਆ ਕਿ ਇੱਕ ਲੋੜਵੰਦ ਤੱਕ ਚੀਜ਼ ਪਹੁੰਚੇ।
ਜੀ ਜੀ ਬਿਲਕੁਲ।
ਤੇ ਇਸ ਕਰਕੇ ਜ਼ਰੂਰੀ ਆ ਕਿ ਅਜਿਹੀਆਂ ਜਿਹੜੀਆਂ ਸੰਸਥਾਵਾਂ ਦੇ ਨਾਲ ਆਪਾਂ ਜੁੜੀਏ ਤਾਂ ਜੋ ਸੰਸਥਾਵਾਂ ਵੱਲੋਂ ਸਰਵੇਖਣ ਪ੍ਰੋਪਰ ਕੀਤਾ ਜਾਵੇ, ਤਾਂ ਜੋ ਇੱਕ ਲੋੜਵੰਦ ਤੱਕ ਚੀਜ਼ ਪਹੁੰਚੇ,
ਲੋੜਵੰਦਾਂ ਤੱਕ, ਸਹੀ ਲੋਕਾਂ ਤੱਕ ਮਦਦ ਪਹੁੰਚ ਸਕੇ। ਬਹੁਤ ਬਹੁਤ ਧੰਨਵਾਦ ਜੀ ਚੇਅਰਮੈਨ ਸਾਹਿਬ, ਬਹੁਤ ਬਹੁਤ ਧੰਨਵਾਦ।